ਮੈਂ ਤੁਹਾਡਾ ਹੋਸਟ ਵਿਕਰਮ ਗਿੱਲ ਤੇ ਤੁਸੀਂ ਦੇਖ ਰਹੇ ਹੋ Khabar Har Pal India. ਮੇਰੇ ਨਾਲ ਇੱਕ ਵਾਰ ਤੋਂ ਫਿਰ Ranjit Bawa ਜੀ, Toofaan Singh ਤੇ ਹੁਣ ਗੈਸਟ ਰੋਲ ਦੇ ਵਿੱਚ ਦੇਖ ਬਰਾਤਾਂ ਚੱਲੀਆਂ ਬੀਨੂ ਢਿੱਲੋਂ ਭਾਈ ਨਾਲ। ਕਿੱਦਾਂ ਦਾ ਐਕਸਪੀਰੀਅੰਸ ਰਿਹਾ ਇਸ ਫਿਲਮ ਦੇ ਵਿੱਚ ਤੁਹਾਡਾ?
ਬਹੁਤ ਵਧੀਆ ਰਿਹਾ ਜੀ, ਬਹੁਤ ਚੰਗਾ ਲੱਗਿਆ ਬੀਨੂ ਭਾਜੀ ਨਾਲ। ਬਹੁਤ ਸਾਰੇ ਸੀਨੀਅਰ ਆਰਟਿਸਟ ਸੀਗੇ, ਭੱਲਾ ਸਾਹਿਬ, ਬੀਨੂ ਭਾਜੀ, ਕਰਮਜੀਤ ਅਨਮੋਲ, ਸਾਰਿਆਂ ਨਾਲ ਬਹੁਤ ਵਧੀਆ ਲੱਗਿਆ। ਮੇਰਾ ਫਸਟ ਟਾਈਮ ਸੀਗਾ ਸਾਰਿਆਂ ਨਾਲ ਇਸ ਮੂਵੀ ਦੇ ਵਿੱਚ ਔਰ ਬਹੁਤ ਚੰਗਾ ਲੱਗਿਆ ਸਾਰਿਆਂ ਨਾਲ ਕੰਮ ਕਰਕੇ, ਬਹੁਤ ਕੁਝ ਸਿੱਖਣ ਨੂੰ ਮਿਲਦਾ, ਵਧੀਆ ਸੀਗਾ।
ਗੈਸਟ ਰੋਲ ਲੈ ਕੇ ਆਏ ਹੋ, ਗੈਸਟ ਰੋਲ ਦੇ ਵਿੱਚ ਤੁਹਾਡਾ ਕੀ ਹੈਗਾ ਇਹਦੇ ਵਿੱਚ ਸਾਰਾ ਮੈਟਰ?
ਮੇਰਾ ਇਹਦੇ ਵਿੱਚ ਕਰੈਕਟਰ ਹੈਗਾ ਜੀ, ਸ਼ਿੰਦੀ ਨਾਮ ਦਾ ਇੱਕ ਮੁੰਡਾ ਆ, ਬੀਨੂ ਬਾਈ ਦੇ ਚਾਚਾ ਜੀ ਦਾ ਬੇਟਾ ਜਿਹੜਾ ਮੇਰਾ ਕਰੈਕਟਰ ਆ, ਔਰ ਬਿਲਕੁਲ ਵਿਹਲੜ ਆ, ਜਿੱਦਾਂ ਬਹੁਤ ਟਾਈਮ ਉਹ ਜਿੱਦਾਂ ਕੋਸ਼ਿਸ਼ ਕਰ ਚੁੱਕਾ ਬਾਹਰ ਜਾਣ ਦੀ, ਬਾਹਰ ਜਾਣ ਦਾ ਨਹੀਂ ਬਣਦਾ ਉਹਦਾ, ਸੋ ਵਿਹਲੜ ਜਿਹਾ ਇੱਕ। ਸੋ ਉਹ ਬਸ ਪੰਗੇ ਲੈਂਦਾ ਆਪਣੇ ਤਾਏ ਦੇ ਨਾਲ, ਤਾਏ ਦੇ ਮੁੰਡੇ ਦੇ ਨਾਲ, ਉਹਦਾ ਕਿਤੇ ਰਿਸ਼ਤਾ ਨਹੀਂ ਹੋਣ ਦਿੰਦਾ, ਹਰ ਜਗ੍ਹਾ ਭਾਨੀ ਮਾਰਦਾ ਆ। ਸੋ ਜਿੰਨਾ ਵੀ ਬਸ ਉਹਨੂੰ ਕੋਈ ਕੰਮ ਨਹੀਂ ਆ, ਸਿਰਫ ਇੱਕ ਆਪਣੇ ਪਰਿਵਾਰ ਦੇ ਦੁਆਲੇ ਉਹ ਕੰਮ ਵਿਗਾੜਨ ਦੇ ਵਿੱਚ ਲੱਗਾ ਰਹਿੰਦਾ। ਵਧੀਆ ਕਰੈਕਟਰ।
ਜੀ, ਤੁਹਾਡੀ ਗਾਇਕੀ ਲੋਕਾਂ ਨੇ ਆਮ ਹੀ ਮੇਰੇ ਖਿਆਲ ਨਾਲ ਬਹੁਤ ਪਸੰਦ ਕਰਦੇ ਨੇ, ਤੁਹਾਡਾ ਵੱਖਰਾ ਇੱਕ ਅੰਦਾਜ਼ ਹੁੰਦਾ ਹੈ, ਵੱਖਰੇ ਤੁਹਾਡੇ ਗੀਤ ਹੁੰਦੇ ਨੇ, ਹਨਾ। Toofaan Singh ਫਿਲਮ ਨੂੰ ਲੈ ਕੇ ਵੀ ਕੁਝ ਸਵਾਲ ਸਾਡੇ ਦਰਸ਼ਕਾਂ ਦੇ ਵਿੱਚ ਮਨਾਂ ਦੇ ਵਿੱਚ ਨੇ, ਜਿਹੜੀ India ਦੇ ਵਿੱਚ ਰਿਲੀਜ਼ ਹੋਣ ਤੋਂ ਰੋਕ ਦਿੱਤੀ ਗਈ ਗਵਰਨਮੈਂਟ ਨੇ, ਇਹ ਕੀ ਕਾਰਨ ਰਹੇ ਨੇ, ਮੁੱਖ ਕਾਰਨ ਉਹਦੇ?
ਕਾਰਨ ਬਸ ਭਾਜੀ ਉਹੀ ਲਾਸਟ ਟਾਈਮ ਵੀ ਉਹੀ ਗੱਲਾਂ ਸੀਗੀਆਂ ਕਿ ਸੈਂਸਰ ਬੋਰਡ, ਮੈਨੂੰ ਲੱਗਦਾ ਕਿ ਸਮ ਟਾਈਮ ਜਦੋਂ ਜਿਹੜੀਆਂ ਐਂਟੀ ਨੈਸ਼ਨਲ ਮੂਵੀਜ਼ ਹੁੰਦੀਆਂ ਆ, ਉਹਨਾਂ ਦਾ ਸ਼ੁਰੂ ਤੋਂ ਇਹੀ ਇੱਕ ਰੌਲਾ ਹੁੰਦਾ ਕਿ ਉਹ ਮੂਵੀਜ਼ ਕਿਤੇ ਨਾ ਕਿਤੇ ਉਹਨਾਂ ਨੂੰ ਐਂ ਲੱਗਦਾ ਕਿ ਇਹ ਚੀਜ਼ਾਂ ਥੋੜ੍ਹੀਆਂ ਜ਼ਿਆਦਾ ਮਤਲਬ ਅਗਰੈਸ਼ਨ ਵਾਲੀਆਂ ਆ, ਇਹਦੇ ਨਾਲ ਕਿਤੇ ਨਾ ਕਿਤੇ ਨੁਕਸਾਨ ਹੋ ਸਕਦਾ। ਬਟ ਪਤਾ ਨਹੀਂ, ਮੈਨੂੰ ਲੱਗਦਾ ਕਿ ਇਸ ਚੀਜ਼ ਬਾਰੇ ਜ਼ਿਆਦਾ ਪ੍ਰੋਡਿਊਸਰਸ ਨੂੰ ਪਤਾ, ਉਹਨਾਂ ਦਾ ਹੀ ਸਿੱਧਾ ਸੈਂਸਰ ਬੋਰਡ ਨਾਲ ਜੋ ਵੀ ਗੱਲਬਾਤ ਹੋਈ, ਮੈਂ ਬਹੁਤਾ ਜ਼ਿਆਦਾ ਬਰੀਫਲੀ ਪੁੱਛਿਆ ਨਹੀਂ, ਬਸ ਇੰਨਾ ਕੁ ਮੈਨੂੰ ਪਤਾ ਲੱਗਿਆ ਕਿ ਮੂਵੀ ਜਿਹੜੀ India ਦੇ ਵਿੱਚ ਰਿਲੀਜ਼ ਨਹੀਂ ਹੋ ਰਹੀ, ਓਵਰਸੀਜ਼ ਹੋ ਰਹੀ ਹੈ। ਸੋ let's see ਕੀ ਦੇਖਦੇ ਹਾਂ।
ਬੜੀ ਮਿਹਨਤ ਕੀਤੀ ਹੁੰਦੀ ਹੈ ਕਲਾਕਾਰ ਨੇ ਔਰ ਆਪਣਾ ਭਵਿੱਖ ਟਿਕਿਆ ਹੁੰਦਾ ਉਸ ਮੂਵੀ ਦੇ ਉੱਤੇ ਵੀ। ਮੇਰੇ ਖਿਆਲ ਨਾਲ ਤੁਹਾਡਾ ਇਹਦੇ ਵਿੱਚ ਡੈਬਿਊ ਸੀਗਾ ਮੂਵੀ ਦੇ ਵਿੱਚ, ਹੈ ਨਾ? ਕਿੱਦਾਂ ਦਾ ਹੁਣ ਮਨ ਨੂੰ ਤਾਂ ਹੁੰਦਾ ਉਹ ਠੇਸ ਪਹੁੰਚੀ ਹੋਏਗੀ ਕਾਫੀ ਵੱਡੀ ਨਾਲ?
ਹਾਂਜੀ ਬਿਲਕੁਲ ਜੀ, ਕਿਉਂਕਿ ਬਹੁਤ ਮਿਹਨਤ ਕੀਤੀ ਹੁੰਦੀ ਆ, ਇੱਕ ਸਾਰਿਆਂ ਦੀ ਮਿਹਨਤ ਹੁੰਦੀ ਆ, ਇੱਕ ਛੋਟੇ ਬੰਦੇ ਤੋਂ ਲੈ ਕੇ ਡਾਇਰੈਕਟਰ ਤੱਕ, ਹੀਰੋ ਤੱਕ, ਪ੍ਰੋਡਿਊਸਰ ਤੱਕ, ਜਿਨ੍ਹਾਂ ਨੇ ਪੈਸੇ ਲਾਏ ਹੁੰਦੇ ਆ। ਔਰ ਬਹੁਤ ਵੱਡੇ ਬਜਟ ਦੀ ਫਿਲਮ ਸੀ, 8-10 ਕਰੋੜ ਰੁਪਈਆ ਫਿਲਮ 'ਤੇ ਲੱਗਿਆ। ਸੋ ਕਿਤੇ ਨਾ ਕਿਤੇ ਨੁਕਸਾਨ ਸਾਰਿਆਂ ਨੂੰ ਹੈਗਾ, ਕਿਉਂਕਿ ਜੇ ਪ੍ਰੋਡਿਊਸਰ ਨੂੰ ਫਾਇਦਾ ਹੋਊਗਾ ਤੇ ਉਹ ਅੱਗੇ ਫਿਲਮ ਬਣਾਊਗਾ। ਔਰ ਮੇਰੀ ਤਾਂ ਖੈਰ 2 ਸਾਲ ਤੋਂ ਇਹ ਫਿਲਮ ਰੁਕੀ ਪਈ ਸੀ, ਮੇਰੇ ਲਈ ਤਾਂ 2 ਸਾਲ ਤੋਂ ਹੀ ਇੱਕ ਉਹ ਮਾਹੌਲ ਇੱਦਾਂ ਦਾ ਸੀਗਾ ਕਿ ਅਪਸੈਟ ਜਿਹਾ ਸੀਗਾ ਸਾਰਾ ਕੁਝ। ਬਟ ਫਿਰ ਵੀ ਚਲੋ ਮੈਨੂੰ ਲੱਗਦਾ ਕਿ ਸਮੇਂ ਦੇ ਨਾਲ ਇਹਨਾਂ ਚੀਜ਼ਾਂ ਨੂੰ ਤੁਹਾਨੂੰ ਹੋਣਾ ਚਾਹੀਦਾ ਕਿ ਇਹਨਾਂ ਚੀਜ਼ਾਂ ਦੇ ਆਦੀ ਹੋਣਾ ਚਾਹੀਦਾ।
ਕੀ ਕੋਈ ਕੀਤੀਆਂ ਜਾ ਰਹੀਆਂ ਨੇ ਕੋਸ਼ਿਸ਼ਾਂ ਕਿ 4 ਅਗਸਤ ਨੂੰ ਜਿੱਥੇ ਬਾਹਰ ਰਿਲੀਜ਼ ਹੋ ਰਹੀ ਹੈ, India 'ਚ ਵੀ ਰਿਲੀਜ਼ ਹੋਵੇ?
ਹੁਣ ਤਾਂ ਭਾਜੀ ਮੈਨੂੰ ਲੱਗਦਾ ਕੋਸ਼ਿਸ਼ਾਂ ਸਾਰੀਆਂ 2 ਸਾਲ ਤੋਂ ਹੋ ਗਈਆਂ ਪੂਰੀਆਂ। ਸੋ ਹੁਣ ਤਾਂ ਮੈਨੂੰ ਲੱਗਦਾ ਕਿ ਕੋਈ ਲਾਸਟ ਸਟੇਜ 'ਤੇ ਜਾ ਕੇ ਹੁਣ ਕੁਛ ਨਹੀਂ ਹੋ ਸਕਦਾ, ਕਿਉਂਕਿ ਦੋ ਵਾਰੀ ਫਿਲਮ ਦੇਖ ਲਈ ਹੈ ਸੈਂਸਰ ਬੋਰਡ ਨੇ, ਸੋ ਹੁਣ ਤਾਂ ਮੈਨੂੰ ਲੱਗਦਾ ਓਵਰਸੀਜ਼ ਹੀ ਰਿਲੀਜ਼ ਹੋਊਗੀ।
ਮਤਲਬ ਸਿੱਧਾ ਸਿੱਧਾ ਮਤਲਬ ਕਿ ਭਾਰਤ ਦੇ ਜਿਹੜੇ ਪੰਜਾਬ ਦੇ ਲੋਕ ਨੇ, ਉਹ ਇਸ ਤੋਂ ਥੋੜਾ ਵਾਂਝਾ ਰਹਿਣਗੇ ਇਸ ਮੂਵੀ ਤੋਂ।
ਹਾਂਜੀ, ਹੋ ਸਕਦਾ, ਬਟ ਫਿਰ ਵੀ ਅੱਜ ਕੱਲ ਸੋਸ਼ਲ ਮੀਡੀਆ ਇੰਨਾ ਐਕਟਿਵ ਆ, ਕਿਸੇ ਨਾ ਕਿਸੇ ਨੇ ਲਾਈਵ ਹੋ ਕੇ ਪਾ ਦੇਣੀ ਆ ਜਾਂ YouTube ਤੇ ਆ ਜੂਗੀ, ਜਾਂ ਹੋ ਸਕਦਾ ਕਿ ਕੁਝ ਸਮੇਂ ਬਾਅਦ, ਜਿੱਦਾਂ ਮਹੀਨੇ 2 ਮਹੀਨੇ ਬਾਅਦ ਸੈਂਸਰ ਬੋਰਡ ਇਸ ਚੀਜ਼ ਨੂੰ ਸਰਟੀਫਿਕੇਟ ਦੇ ਦੇ ਤਾਂ India ਦੇ ਵਿੱਚ ਰਿਲੀਜ਼ ਹੋ ਜੇ। ਦੇਖਣ ਤੋਂ ਤਾਂ ਕੋਈ ਵਾਂਝਾ ਨਹੀਂ ਰਹਿੰਦਾ, ਸਭ ਨੂੰ ਦਿਖਾਵਾਂਗੇ, ਕਿਸੇ ਨਾ ਕਿਸੇ ਤਰੀਕੇ ਜ਼ਰੂਰ ਦੇਖੀ ਜਾਊ।
ਜੀ, ਤੇ ਤੁਸੀਂ ਹੁਣ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਉਸ ਮੂਵੀ ਦੇ ਬਾਰੇ ਕਿ ਕਿਸ ਤਰ੍ਹਾਂ ਲੋਕੀ ਉਹਨੂੰ ਦੇਖ ਸਕਦੇ ਨੇ, ਕਿ ਕੋਈ Toofan Singh ਬਾਰੇ।
ਕਿਹੜੀ ਮੂਵੀ ਨੂੰ? ਨਹੀਂ, ਆਪਾਂ ਵੇਖ ਬਰਾਤਾਂ, ਤੁਸੀਂ ਇੰਟਰਵਿਊ ਵੇਖ ਬਰਾਤਾਂ ਦੀ ਕਰਨ ਆਏ ਹੋ, ਲੈ ਸਾਰੀ Toofan Singh ਦੀ।
ਦੋਨੋਂ ਹੀ ਕਰ ਦਨ ਜੀ, ਉਹ ਵੀ ਤੁਹਾਡੇ ਨਾਲ ਜੁੜੀ ਹੋਇਆ ਇੱਕ।
ਅੱਛਾ, ਨਹੀਂ ਦੇਖਿਓ, ਖੈਰ ਮੈਂ ਪਹਿਲਾਂ ਤਾਂ ਵੇਖ ਬਰਾਤਾਂ ਬਾਰੇ ਕਹਾਂਗਾ ਕਿਉਂਕਿ 28 ਜੁਲਾਈ ਨੂੰ ਜ਼ਰੂਰ ਪਹੁੰਚੋ ਸਾਰੇ ਸਿਨੇਮੇ ਘਰਾਂ ਦੇ ਵਿੱਚ, ਉਹ ਤਾਂ ਸਾਰੇ ਕਿਤੇ ਲੱਗ ਰਹੀ ਆ। ਬਹੁਤ ਵਧੀਆ ਮੂਵੀ ਆ, ਤੁਹਾਨੂੰ ਸਾਰਿਆਂ ਨੂੰ ਹਲਕਾ ਫੁਲਕਾ ਕਰੂਗੀ, ਸਾਰਿਆਂ ਨੂੰ ਬਹੁਤ ਜ਼ਿਆਦਾ ਤੁਹਾਡੀ ਥਕਾਵਟ ਦੂਰ ਕਰੂਗੀ ਕਿਉਂਕਿ ਬਹੁਤ ਕਾਮੇਡੀ ਆ, ਵਧੀਆ ਕਾਮੇਡੀ ਆ। ਔਰ Toofan Singh ਲਈ ਇਹਦੇ ਲਈ ਮੈਨੂੰ ਲੱਗਦਾ ਮੈਂ ਕੁਝ ਕਹਿ ਨਹੀਂ ਸਕਦਾ, ਮੈਂ ਆਪ ਕਨਫਿਊਜ਼ ਹਾਂ ਜੀ। ਸੋ ਮੈਨੂੰ ਲੱਗਦਾ ਇਹਦੇ
ਸੋ ਅਸੀਂ ਵੀ ਇਸ ਵਿਸ਼ੇ ਨੂੰ ਛੱਡਦੇ ਹਾਂ। Toofan Singh ਜਿਹੜੀ ਆ ਰਿਲੀਜ਼ ਆਲਰੇਡੀ ਹੋਣੀ ਹੈ ਤੇ ਸਾਨੂੰ ਵੀ ਪਤਾ ਹੈ ਕਿ ਕਿਸੇ ਨਾ ਕਿਸੇ ਵੇ ਰਸਤੇ ਲੋਕਾਂ ਨੇ ਦੇਖ ਹੀ ਲੈਣੀ ਹੈ, ਕਿਉਂਕਿ ਇੰਟਰਨੈਟ ਦਾ ਯੁੱਗ ਹੋ ਗਿਆ। ਇਸ ਫਿਲਮ ਨੂੰ ਲੈ ਕੇ ਤੁਹਾਨੂੰ ਕਿੱਦਾਂ ਦੀਆਂ ਤੁਹਾਡੀਆਂ ਜਿਹੜੀਆਂ ਆਸਾਂ ਨੇ ਇਸ ਫਿਲਮ ਨੂੰ ਲੈ ਕੇ?
ਨਹੀਂ, ਬਹੁਤ ਵਧੀਆ, ਬੜਾ ਪੋਜ਼ਿਟਿਵ ਰਿਸਪੌਂਸ ਮਿਲਿਆ ਇਹਦੇ ਟ੍ਰੇਲਰ ਨੂੰ ਵੀ, ਔਰ ਮੂਵੀ ਤਾਂ ਹੈ ਹੀ ਬਹੁਤ ਵਧੀਆ ਮੂਵੀ, ਮਤਲਬ ਇੱਕ ਡਿਫਰੈਂਟ ਜਿਹਾ ਕਨਸੈਪਟ ਆ ਪੰਜਾਬੀ ਇੰਡਸਟਰੀ ਦੇ ਵਿੱਚ, ਹਰਿਆਣਵੀ ਤੇ ਪੰਜਾਬੀ ਮਿਕਸਚਰ ਆ, ਦੋਵਾਂ ਸਟੇਟਾਂ ਦਾ ਇੱਕ ਲੈਂਗੁਏਜ ਆ, ਦੋਵਾਂ ਸਟੇਟਾਂ ਦਾ ਕਲਚਰ ਆ। ਔਰ ਮੈਨੂੰ ਲੱਗਦਾ ਕਿ ਅੱਜ ਦੀ ਡੇਟ 'ਚ ਵੈਸੇ ਹੀ ਜਿੰਨੀਆਂ ਟੈਨਸ਼ਨਾਂ ਆ, ਜਿੰਨੀਆਂ ਥਕਾਵਟਾਂ ਆ, ਜਾਂ ਜਿੰਨੀਆਂ ਬੰਦੇ ਨੂੰ ਬਿਮਾਰੀਆਂ ਨੇ ਘੇਰਿਆ ਹੋਇਆ, ਉਹ ਸਾਰੀਆਂ ਟੈਨਸ਼ਨਾਂ ਜਿਹੜੀਆਂ ਤੁਸੀਂ ਜੇ ਥੀਏਟਰ ਦੇ ਵਿੱਚ ਲੈ ਕੇ ਜਾਓਗੇ ਤਾਂ ਉਹਨਾਂ ਤੋਂ ਦੂਰ ਰਹੋਗੇ। ਉਹ 2-2.5 ਘੰਟੇ ਤੁਹਾਨੂੰ ਬਹੁਤ ਹਾਸਣ ਹਸਾਉਣ ਨੂੰ ਮਿਲੂਗਾ।
ਜਿਵੇਂ ਕਿ ਮੈਂ ਤੁਹਾਡੇ ਗਾਣੇ ਸੁਣੇ ਆ, ਉਹਦੇ ਵਿੱਚ ਤੁਸੀਂ ਅਮੂਮਨ ਹੀ ਲੋਕਾਂ ਨੂੰ ਵਹਿਮਾਂ ਭਰਮਾਂ ਤੋਂ ਦੂਰ ਰੱਖਣ ਦੀ ਕੋਸ਼ਿਸ਼ਾਂ ਕਰਦੇ ਹੋ। ਇਸ ਮੂਵੀ 'ਚ ਲੱਗਦਾ ਹੈ ਕਿਤੇ ਨਾ ਕਿਤੇ ਜਿਹੜੇ ਉਹ ਵਹਿਮਾਂ ਭਰਮਾਂ ਦੀ ਹੈ, ਉਹਨਾਂ ਨੂੰ ਕਿਤੇ ਨੈਗੇਟਿਵ ਦਿਖਾਇਆ ਗਿਆ ਕਿ ਪੋਜ਼ਿਟਿਵ ਦਿਖਾਇਆ ਗਿਆ ਹੈ?
ਨਹੀਂ, ਮੂਵੀ ਤਾਂ ਇੱਕ ਇਹ ਹੁੰਦੀ ਆ ਕਿ ਜਿਹੜਾ ਮੈਸੇਜ ਹੁੰਦਾ ਹੈ, ਮੈਸੇਜ ਇੱਕ ਬਹੁਤ ਵਧੀਆ ਮੈਸੇਜ ਹੈ ਇਹਦੇ ਵਿੱਚ। ਸਭ ਤੋਂ ਜਦੋਂ ਐਂਡ 'ਤੇ ਤੁਸੀਂ ਜਾਂਦੇ ਹੋ ਤਾਂ ਜਿਹੜਾ ਇੱਕ ਕਲਾਈਮੈਕਸ ਹੁੰਦਾ ਮੂਵੀ ਦਾ, ਉਹ ਕਲਾਈਮੈਕਸ ਇਹੋ ਹੀ ਨਿਚੋੜ ਹੁੰਦਾ ਕਿ ਕਿਸੇ ਵੀ ਜਿਹੜੀ ਚੀਜ਼ ਇੱਕ ਚੱਲਦੀ ਆ ਰਹੀ ਆ, ਉਹਦਾ ਇੱਕ ਨਿਚੋੜ ਇਹ ਹੁੰਦਾ ਕਿ ਇਸ ਚੀਜ਼ ਤੋਂ ਦੂਰ ਰਹੋ ਜਾਂ ਇੱਦਾਂ ਹੋਵੋ। ਵਹਿਮ ਭਰਮ ਤਾਂ ਖੈਰ ਅੱਜ ਤੱਕ ਨਹੀਂ ਜ਼ਿੰਦਗੀ 'ਚ ਕਦੀ ਇਹਨਾਂ ਚੀਜ਼ਾਂ ਦੇ ਵਿੱਚ ਪਏ, ਬਟ ਮੂਵੀ ਜਿਹੜੀ ਹੁੰਦੀ ਆ ਉਹਦੇ 'ਚ ਕਰੈਕਟਰ ਜਿਹੜਾ ਤੁਹਾਨੂੰ ਪਲੇਅ ਕਰਨ ਨੂੰ ਮਿਲਦਾ, ਤੁਹਾਨੂੰ ਉਸ ਚੀਜ਼ ਨਾਲ ਇਨਸਾਫ ਕਰਨਾ ਪੈਂਦਾ, ਉਸ ਚੀਜ਼ ਨਾਲ ਇਨਸਾਫ ਕਰਨਾ ਚਾਹੀਦਾ। ਸੋ ਮੇਰਾ ਕਰੈਕਟਰ ਵੀ ਇਹਦੇ ਵਿੱਚ ਇੱਕ ਵਹਿਮੀ ਭਰਮੀ ਜਿਹੇ ਮੁੰਡੇ ਦਾ ਕਰੈਕਟਰ ਆ। ਸੋ ਖੈਰ ਅੱਜ ਦੀ ਡੇਟ 'ਚ ਤਾਂ ਖੈਰ ਲੋਕ ਪੜ੍ਹੇ ਲਿਖੇ ਆ, ਕੋਈ ਵੀ ਇਹਨਾਂ ਚੀਜ਼ਾਂ ਨੂੰ ਬਲੀਵ ਨਹੀਂ ਕਰਦਾ।
ਬਾਬਾ ਜੀ, ਇੱਕ ਲਾਸਟ ਟਾਈਮ ਤੁਸੀਂ ਇਹ ਆਪਣਾ ਜਿਹੜਾ ਹੁਣ ਮੂਵੀ ਰਿਲੀਜ਼ ਹੋ ਰਹੀ ਹੈ, ਦਰਸ਼ਕਾਂ ਨੂੰ ਆਪਣੇ ਤਰੀਕੇ ਨਾਲ ਅਪੀਲ ਕਰ ਦਿਓ ਕਿ ਤੂੰ ਜ਼ਰੂਰ ਦੇਖਣ ਜਾਣ।
ਹਾਂਜੀ ਜ਼ਰੂਰ ਜੀ, ਸਾਰੇ ਜ਼ਰੂਰ ਪਹੁੰਚਿਓ 28 ਜੁਲਾਈ ਨੂੰ ਸਿਨੇਮੇ ਘਰਾਂ ਦੇ ਵਿੱਚ, ਟੌਰਾਂ ਸ਼ਾਰਾਂ ਕੱਢ ਕੇ, ਕਿਉਂਕਿ ਮੂਵੀ ਤੁਹਾਡੇ ਸਾਰਿਆਂ ਲਈ ਲੈ ਕੇ ਆਏ ਹਾਂ। ਹੁਣ ਤੱਕ ਤੁਸੀਂ ਸਾਰੀਆਂ ਜਿੰਨੀਆਂ ਵੀ ਇਸ ਬੈਨਰ ਰਿਦਮ ਬਾਇਜ਼, ਨਜ਼ਰ ਫਿਲਮ, ਜੇ ਸਟੂਡੀਓ, ਜਿੰਨੀਆਂ ਵੀ ਮੂਵੀਜ਼ ਆਈਆਂ, ਸਾਰਿਆਂ ਨੂੰ ਬਹੁਤ ਪਿਆਰ ਦਿੱਤਾ ਔਰ ਇਹ ਮੂਵੀ ਵੀ ਤੁਹਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ, ਮੈਨੂੰ ਆਸ ਹੈ ਕਿ ਤੁਸੀਂ ਇੱਕ ਨਹੀਂ, ਦੋ ਨਹੀਂ, ਤਿੰਨ ਚਾਰ ਵਾਰ ਦੇਖੋਗੇ ਔਰ ਬਹੁਤ ਮਿਹਨਤ ਨਾਲ ਮੂਵੀ ਬਣਾਈ ਹੈ। ਜ਼ਰੂਰ ਜਾਇਓ ਆਪਣਾ ਟਾਈਮ ਕੱਢ ਕੇ। ਬਹੁਤ ਬਹੁਤ thank you.
ਹਾਂ ਜੀ, ਇਹ ਸੀਗੇ ਸਾਡੇ ਨਾਲ Ranjit Bawa ਜੀ, ਜਿਨ੍ਹਾਂ ਨੇ ਵੇਖ ਬਰਾਤਾਂ ਚੱਲੀਆਂ ਮੂਵੀ ਦੇ ਬਾਰੇ ਵਿਸਥਾਰ ਨਾਲ ਦੱਸਿਆ। 28 ਜੁਲਾਈ ਨੂੰ ਅਸੀਂ ਤਾਂ ਤਿਆਰੀਆਂ ਖਿੱਚ ਲਈਆਂ ਨੇ ਮੂਵੀ ਦੇਖਣ ਦੀਆਂ ਤੇ ਦਰਸ਼ਕੋ, ਤੁਹਾਨੂੰ ਵੀ ਆਪਾਂ ਚਾਹਾਂਗੇ ਕਿ ਤੁਸੀਂ ਵੀ ਸਾਡੇ ਨਾਲ ਇਸ ਮੂਵੀ ਨੂੰ ਦੇਖਣ ਜ਼ਰੂਰ ਜਾਓ। ਕੈਮਰਾਮੈਨ ਰਿੰਕੂ ਦੇ ਨਾਲ ਬਿਕਰਮ ਗਿੱਲ, Khabar Har Pal India, ਅੰਮ੍ਰਿਤਸਰ।